ਤੁਸੀਂ ਦੇਖ ਰਹੇ ਹੋ Punjab Bharat Times. ਇਸ ਸਮੇਂ ਅਸੀਂ ਖੜੇ ਹਾਂ ਅੰਮ੍ਰਿਤਸਰ ਦੀ ਹੋਲਸੇਲ ਮਾਰਕੀਟ ਦਾਲ ਮੰਡੀ ਦੇ ਵਿੱਚ, ਜਿੱਥੇ ਕਰੋੜਾਂ ਦਾ ਵਪਾਰ ਜਿਹੜਾ ਹੈ ਹੁੰਦਾ ਹੈ ਔਰ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੋਂ ਦੇ ਹਾਲਾਤ ਨੇ। ਟੁੱਟੀਆਂ ਸੜਕਾਂ ਨੇ, ਜਗ੍ਹਾ ਜਗ੍ਹਾ ਤੇ ਜਿਹੜਾ ਉਹ ਗੰਦਗੀ ਦੇ ਆਲਮ ਨੇ ਔਰ ਮੇਨ ਵੱਡੀ ਸਮੱਸਿਆ ਜਿਹੜੀ ਦੁਕਾਨਦਾਰਾਂ ਨੂੰ ਆ ਰਹੀ ਹੈ ਉਹ ਹੈ ਸੀਵਰੇਜ ਦੀ। ਸੀਵਰੇਜ ਪ੍ਰਣਾਲੀ ਜਿਹੜੀ ਹੈ ਉਹ ਬਲੌਕ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ, ਗੰਦਗੀ ਭਰੇ ਜੀਵਨ ਜਿਹੜਾ ਹੈ ਇਹਨਾਂ ਦੇ ਦੁਕਾਨਦਾਰਾਂ ਨੂੰ ਜਿਹੜਾ ਉਹ ਜੀਣਾ ਪੈ ਰਿਹਾ। ਪਰ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਦੇ ਦਾਅਵੇ ਤਾਂ ਬਹੁਤ ਨੇ ਕਿ ਸਰਕਾਰ ਜਿਹੜਾ ਹੈ ਵੱਡੇ ਪੱਧਰ ਤੇ ਜਿਹੜਾ ਹੈ ਉਹ ਕੰਮ ਕਰ ਰਹੀ ਹੈ ਸਾਫ਼ ਸਫਾਈ ਨੂੰ ਲੈ ਕੇ। ਕਾਰਪੋਰੇਸ਼ਨ ਅੰਮ੍ਰਿਤਸਰ ਨਗਰ ਨਿਗਮ ਦੀ ਅਗਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਉਹਨਾਂ ਵੱਲੋਂ ਵੀ ਕਈ ਦਾਅਵੇ ਕੀਤੇ ਜਾਂਦੇ ਨੇ ਸਾਫ਼ ਸਫਾਈ ਨੂੰ ਲੈ ਕੇ, ਬਟ ਤਸਵੀਰਾਂ ਨੇ ਕਿ ਇਹ ਜਿਹੜਾ ਚੈਂਬਰ ਬਣਿਆ ਹੈ, ਇਹ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਜਿਹੜਾ ਇਹ ਦੁਕਾਨਦਾਰਾਂ ਨੇ ਖੁਦ ਆਪਣੇ ਪੈਸਿਆਂ ਦੇ ਨਾਲ ਜਿਹੜਾ ਹੈ ਉਗਰਾਹੀ ਕਲੈਕਸ਼ਨ ਕਰਕੇ ਤੇ ਆਪਣੇ ਪੈਸਿਆਂ ਦੇ ਨਾਲ ਇਹ ਚੈਂਬਰ ਤਿਆਰ ਕਰਾਇਆ। ਔਰ 2 ਦਿਨ ਪਹਿਲਾਂ ਹੀ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਰਿਸ਼ੀ ਕਪੂਰ, ਉਹਨਾਂ ਵੱਲੋਂ ਜਿਹੜੀ ਹੈ ਇੱਥੇ ਆ ਕੇ ਕਿਹਾ ਜਾਂਦਾ ਹੈ ਕਿ ਇਹ ਚੈਂਬਰ ਜਿਹੜਾ ਹੈ ਉਹਨਾਂ ਵੱਲੋਂ ਬਣਵਾਇਆ ਗਿਆ। ਪੰਜਾਬ ਸਰਕਾਰ ਜਿਹੜੇ ਬੜੇ ਵੱਡੇ ਪੱਧਰ ਤੇ ਜਿਹੜੇ ਉਹ ਕੰਮ ਕਰ ਰਹੀ ਹੈ, ਅੰਮ੍ਰਿਤਸਰ ਨਗਰ ਨਿਗਮ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਾਰਕੀਟ ਦੀਆਂ ਹਾਲਾਤ ਦੇਖ ਸਕਦੇ ਹੋ, ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ, ਜਗ੍ਹਾ ਜਗ੍ਹਾ ਤੇ ਟੋਏ ਨੇ ਔਰ ਕਰੋੜਾਂ ਦਾ ਜਿਹੜਾ ਕਾਰੋਬਾਰ ਹੈ ਇਸ ਜਗ੍ਹਾ ਤੇ ਜਿਹੜਾ ਕੀਤਾ ਜਾਂਦਾ ਹੈ, ਪਰ ਹਾਲਾਤ ਜਿਹੜੇ ਨੇ ਉਹ ਬੱਤਰ ਨੇ। ਗੱਲਬਾਤ ਕਰਾਂਗੇ ਅਸੀਂ ਕੋਈ ਦੁਕਾਨਦਾਰਾਂ ਦੇ ਨਾਲ ਵੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਸਮੱਸਿਆ ਹੈ। ਅੱਜ ਦੁਕਾਨਦਾਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ। ਉਸ ਤੋਂ ਪਹਿਲੇ ਤੁਸੀਂ ਸੜਕ ਤੇ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਜਿਹੜੇ ਉਹ ਟੋਏ ਨੇ ਔਰ ਟ੍ਰੈਫਿਕ ਸਮੱਸਿਆ ਹਮੇਸ਼ਾ ਹੀ ਜਿਹੜੀ ਇੱਥੇ ਮੇਨ ਮੁੱਦਾ ਰਿਹਾ ਹੈ ਟ੍ਰੈਫਿਕ ਦਾ। ਪਾਰਕਿੰਗ ਦੀ ਨਾ ਹੋਣ ਕਰਕੇ ਜਿਹੜਾ ਟ੍ਰੈਫਿਕ ਸਮੱਸਿਆ ਰਹੀ ਹੈ ਔਰ ਗੰਦਗੀ ਦਾ ਆਲਮ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਕਾਰਪੋਰੇਸ਼ਨ ਦੇ ਕੀਤੇ ਹੋਏ ਕੰਮਾਂ ਦਾ ਜਿਹੜਾ ਖੁਦ ਬਿਆਨ ਕੀਤੀਆਂ ਜਾ ਰਹੀਆਂ ਨੇ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਜਿਹੜੀ ਆ ਉਹ ਕੰਮ ਕਰ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਇਹ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਤਸਵੀਰਾਂ ਨੇ ਜਿੱਥੋਂ ਦੀਆਂ ਤਸਵੀਰ ਜਿਹੜੀਆਂ ਜਿੱਥੇ ਲੱਖਾਂ ਦਾ ਕਾਰੋਬਾਰ ਜਿਹੜਾ ਉਹ ਕੀਤਾ ਜਾਂਦਾ ਹੈ।
ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ, ਦੁਕਾਨਦਾਰਾਂ ਦਾ ਕੀ ਕਹਿਣਾ ਹੈ। ਦੁਕਾਨਦਾਰ ਵੀ ਜੋ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਕਹੋਗੇ? ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਹੋਗੇ? ਸਭ ਤੋਂ ਪਹਿਲੇ ਕੀ ਨਾਮ ਹੈ?
ਸਰ, ਇਹੋ ਕਹਾਂਗੇ। ਮੇਰਾ ਨਾਮ ਜਗਨਦੀਪ ਸਿੰਘ ਹੈ ਜੀ। ਸਭ ਤੋਂ ਪਹਿਲੇ ਸਾਨੂੰ ਜਿਹੜੀ ਪ੍ਰੋਬਲਮ ਹੈ, ਗੋਹੇ ਦੀ ਪ੍ਰੋਬਲਮ ਹੈ, ਜਿਹੜਾ ਪਿੱਛੋਂ ਤਬੇਲੇ ਚੋਂ ਆਉਂਦਾ, ਉਹਦੇ ਕਰਕੇ ਅਸੀਂ ਬਹੁਤ ਪਰੇਸ਼ਾਨ ਆ। ਇੱਥੇ ਗਾਰ ਜੰਮ ਜਾਂਦੀ ਹੈ, ਐਡਾ ਐਡਾ ਪਾਣੀ ਹੋ ਜਾਂਦਾ ਤੇ ਸਾਨੂੰ ਬਹੁਤ ਮੁਸ਼ਕਲ ਆਉਂਦੀ। ਇੰਨਾ ਮੱਛਰ ਹੈ, ਬਹੁਤ ਬੁਰਾ ਹਾਲ, ਜਿਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਵੀ ਕੰਮ ਜਿਹੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ, ਅੰਮ੍ਰਿਤਸਰ ਦੇ ਨਗਰ ਨਿਗਮ
ਸਰ, ਇੱਥੇ ਬੇਨਾਮੀ ਬੰਦੇ ਆਉਂਦੇ ਨੇ, ਆਪਣਾ ਕ੍ਰੈਡਿਟ ਲੈਂਦੇ ਨੇ, ਕੰਮ ਪ੍ਰਾਈਵੇਟ ਬੰਦੇ ਕਰਦੇ ਪਏ ਨੇ, ਅਸੀਂ ਕਰਦੇ ਪਏ ਆ। ਆ ਕੇ ਆਪਣੇ ਗਲ 'ਚ ਸਿਹਰਾ ਪਵਾ ਕੇ ਚੱਲ ਜਾਂਦੇ ਨੇ, ਅਸੀਂ ਕੰਮ ਕਰਾ ਰਹੇ ਹਾਂ।
2 ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਇੱਥੋਂ ਦੀ।
ਉਹ ਵੀਡੀਓ ਜਿਹੜੀ ਹੈ ਬੇਬੁਨਿਆਦੀ ਹੈ, ਕਿਸੇ ਕੰਮ ਦੀ ਵੀਡੀਓ ਨਹੀਂ ਹੈ। ਉਸ ਵੀਡੀਓ ਦੇ ਵਿੱਚ ਉਸ ਬੰਦੇ ਦਾ ਅਸੀਂ ਕਦੀ ਜ਼ਿਕਰ ਸੁਣਿਆ ਹੀ ਨਹੀਂ ਹੈ ਕਿ ਉਹ ਬੰਦਾ ਹੈ ਕੌਣ। ਮੇਨ ਤਾਰਾ ਜੀ ਨੇ, ਉਹਨਾਂ ਨੇ ਪੂਰਾ ਸਾਡਾ ਸਹਿਯੋਗ ਦਿੱਤਾ, ਐਮਐਲਏ ਸਾਹਿਬ ਨੇ ਪੂਰਾ ਸਹਿਯੋਗ ਦਿੱਤਾ, ਈਵਨ ਮੋਤੀ ਰਾਮ ਭਾਟੀਆ ਜੀ ਨੇ ਪੂਰਾ ਸਹਿਯੋਗ ਦਿੱਤਾ। ਲੇਕਿਨ ਇਹੋ ਜਿਹੇ ਬੇਨਾਮੀ ਬੰਦੇ ਬਾਜ਼ਾਰ 'ਚ ਆ ਕੇ ਇੱਕ ਪ੍ਰਾਈਵੇਟ ਬੰਦੇ ਦਾ, ਜਿਸ ਬੰਦੇ ਦਾ ਕੋਈ ਜ਼ਿਕਰ ਹੀ ਹੈ ਨਹੀਂ, ਉਹ ਆ ਕੇ ਕਹਿੰਦਾ ਜੀ ਮੈਂ ਸਾਰਾ ਕੰਮ ਕਰਾ ਰਿਹਾ ਜੀ। ਤੁਸੀਂ ਵੀਡੀਓ ਮੈਂ ਤੁਹਾਨੂੰ ਦਿਖਾ ਦੇਣਾ, ਮੈਂ ਸਕੂਟਰ ਤੇ ਜਾਲੀਆਂ ਲੱਦ ਕੇ ਲਿਆਇਆ, ਬਕਾਇਦਾ ਜਾਲੀਆਂ ਅਸੀਂ ਪ੍ਰਾਈਵੇਟ ਫਿੱਟ ਕਰਾਈਆਂ ਬੰਦੇ ਕੋਲੋਂ, ਤੇ ਉਹ ਬੰਦਾ ਆ ਕੇ ਕਹੇ ਜੀ ਮੇਰੇ ਗਲ 'ਚ ਸਿਹਰਾ ਪਾ ਦਿਓ ਜੀ, ਮੈਂ ਸਾਰਾ ਕੰਮ ਕਰਾਇਆ ਜੀ, ਜੋ ਕਿ ਬਿਲਕੁਲ ਹੀ ਜ਼ੀਰੋ।
ਕਾਫੀ ਸਮੱਸਿਆ ਜਿਹੜੀਆਂ ਨੇ ਇੱਥੇ ਮਾਰਕੀਟ ਦੇ ਵਿੱਚ ਨੇ, ਜਦ ਕਿ ਕਰੋੜਾਂ ਦਾ ਵਪਾਰ ਜਿਹੜਾ ਹੈ ਇੱਥੇ ਹੁੰਦਾ ਹੈ। ਮੇਨ ਮਾਰਕੀਟ ਜਿਹੜੀ ਹੈ ਦਾਲ ਮੰਡੀ ਹੈ, ਨਾਲ ਹੀ ਜਿਹੜੀ ਢਾਬ ਹੈ, ਉਹ ਛੋਟੀ ਢਾਬ ਵੀ ਨਾਲ ਲੱਗਦੀ ਹੈ। ਕਿਹੜੀ ਕਿਹੜੀਆਂ ਮੁਸ਼ਕਿਲਾਂ ਨੇ ਜਿਹੜੀਆਂ ਅਹਿਮ ਜਿਹੜੀਆਂ ਨੇ?
ਸਰ, ਮੁਸ਼ਕਿਲ ਹੈ ਮੇਨ ਬਾਜ਼ਾਰ ਦੀ ਹੈ, ਜਿੱਥੇ ਪਾਣੀ ਭਰ ਜਾਂਦਾ। ਸਾਡੇ ਇੱਥੋਂ 1 ਕਿਲੋਮੀਟਰ ਤੁਸੀਂ ਦੂਰ ਚੱਲ ਜਾਓ ਤੇ ਗੋਲਡਨ ਟੈਂਪਲ, ਠੀਕ ਹੈ ਜੀ, ਇਹਨਾਂ ਨਾਲ ਪਾਣੀ ਭਰ ਜਾਂਦਾ। ਕੋਈ ਵੀ ਟੂਰਿਸਟ ਹੈ, ਕੋਈ ਕਿਸੇ ਤਰ੍ਹਾਂ ਦਾ ਹੋਲਸੇਲ ਗਾਹਕ ਹੈ, ਉਹ ਪਾਣੀ ਤੇ ਆਉਣ ਤੋਂ ਕਤਰਾਉਂਦਾ, ਜੋ ਕਿ ਅੱਗੇ ਆਉਂਦਾ ਹੀ ਨਹੀਂ, ਨਾ ਉੱਥੋਂ ਤੁਰਦਾ, ਹਾਲਾਂਕਿ ਉੱਥੋਂ ਹੀ ਵਾਪਸ ਚਲਾ ਜਾਂਦਾ। ਬਹੁਤ ਵੱਡਾ ਨੁਕਸਾਨ ਹੈ ਸਾਨੂੰ ਕਾਰੋਬਾਰੀਆਂ ਨੂੰ, ਬਹੁਤ ਜ਼ਿਆਦਾ ਨੁਕਸਾਨ।
ਜੈਸੇ ਕੁਝ ਹੋਰ ਵੀ ਦੁਕਾਨਦਾਰ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ। ਸਰ, ਕੀ ਨਾਮ?
ਸਰ ਜੀ, ਮੇਰਾ ਨਾਮ ਰਾਜੂ ਹੈ। ਰਾਜੂ ਦੀ ਹੱਟੀ ਗੁੜ ਵਾਲੇ, ਮੇਰੇ ਇੱਥੇ ਬਾਜ਼ਾਰ 'ਚ ਦੁਕਾਨ ਹੈ। ਦੋ ਤਿੰਨ ਵਾਰੀ, ਚਾਰ ਵਾਰੀ ਮੈਂ ਖੁਦ ਰਿਪੋਰਟ ਲਿਖਾ ਕੇ ਆਇਆ ਜੀ। ਉਹ ਕਹਿੰਦੇ ਆ ਰਹੇ ਹਾਂ ਜੀ, ਜਾ ਰਹੇ ਹਾਂ ਜੀ। ਕੌਂਸਲਰ ਸਾਹਿਬ ਨੂੰ ਵੀ ਕਿਹਾ, ਉਹ ਵੀ ਕਹਿ ਦਿੰਦੇ ਜੀ ਆ ਰਹੇ ਹਾਂ ਜੀ, ਜਾ ਰਹੇ ਹਾਂ ਜੀ। ਜਦ ਵੋਟਾਂ ਲੈਣੀਆਂ ਹੁੰਦੀਆਂ ਤੇ ਅੱਗੇ ਪਿੱਛੇ ਲੰਮੇ ਲੰਮੇ ਹੱਥ ਜੋੜਦੇ, ਜਦੋਂ ਸਾਨੂੰ ਕੰਮ ਪੈਂਦਾ ਬਸ ਜੀ ਸਾਡੀ ਕੋਈ ਗੱਲ ਨਹੀਂ ਸੁਣਦਾ। ਜਦ ਕਿ ਬਾਜ਼ਾਰ ਵਾਲਿਆਂ ਸਾਰਾ ਪ੍ਰਾਈਵੇਟ ਕੰਮ ਕਰਵਾਇਆ, ਆਪਣੇ ਕੋਲੋਂ ਪੈਸੇ ਖਰਚ ਕੇ ਆਪਣੇ ਮਿਸਤਰੀ ਬੁਲਾਏ, ਜਾਲੀਆਂ ਅਸੀਂ ਖੁਦ ਸਕੂਟਰ ਦੇ ਉੱਤੇ ਲੱਦ ਕੇ ਲਿਆਏ ਹਾਂ, ਪਰ ਫਿਰ ਵੀ ਨਾਲੀਆਂ ਦਾ ਉਹੀ ਹਾਲ ਹੈ ਜੀ, ਕੋਈ ਅਸਰ ਨਹੀਂ ਹੋਇਆ ਭਾਜੀ।
ਕਾਫੀ ਜਿਹੜਾ ਸੜਕਾਂ ਦੇ ਹਾਲਾਤ ਜਿਹੜੇ ਨੇ ਕਾਫੀ ਮਾੜੇ ਨੇ, ਟ੍ਰੈਫਿਕ ਦੀ ਮੇਨ ਸਮੱਸਿਆ।
ਭਾਜੀ, ਗਾਹਕ ਨਹੀਂ ਆਂਦਾ ਇੱਥੇ, ਮੱਛਰਾਂ ਦਾ ਢੇਰ ਬਣ ਜਾਂਦਾ, ਬਿਮਾਰੀ ਦਾ ਘਰ ਹੈ, ਡੇਂਗੂ ਦੀ ਬਿਮਾਰੀ ਪੈਦਾ ਹੁੰਦਾ ਖੱਜਲ ਹੈ। ਜਦ ਗਾਹਕ ਚੌਂਕ ਵਿੱਚ ਪਾਣੀ ਬਾਜ਼ਾਰ 'ਚ ਖਲੋਤਾ ਵੇਖਦਾ ਤੇ ਪਿੱਛੇ ਹੀ ਮੁੜ ਜਾਂਦੇ। ਉੱਤੋਂ ਦਰਬਾਰ ਸਾਹਿਬ ਦੇ ਬਾਜ਼ਾਰ ਹੈ, ਗੋਲਡਨ ਟੈਂਪਲ ਦੇ ਬਾਜ਼ਾਰ ਹੈ, ਕਈ ਸ਼ਰਧਾਲੂ ਨੰਗੇ ਪੈਰੀਂ ਆਉਂਦੇ ਨੇ, ਉਹ ਆਉਂਦੇ ਨਹੀਂ ਭਾਜੀ ਬਾਜ਼ਾਰਾਂ ਦੇ ਵਿੱਚ। ਬਾਹਰੋਂ ਟੂਰਿਸਟ ਆਉਂਦਾ, ਕੋਈ ਨਹੀਂ ਆਉਂਦਾ ਜੀ। ਪਲੀਜ਼ ਸਾਡੀ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ, ਸਰਕਾਰ ਨੂੰ ਅਪੀਲ ਹੈ ਜੀ ਸਾਡੀ।
ਜੀ ਬਿਲਕੁਲ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣ ਵਾਲਾ ਮੇਰਾ ਮੁੱਖ ਮਾਰਗ ਹੈ।
ਉਹ ਮੇਨ ਮੇਨ ਬਾਜ਼ਾਰ ਨੇ, ਸੱਚਖੰਡ ਸ੍ਰੀ ਮੰਦਿਰ ਜਾਣ ਵਾਲੇ ਰਸਤੇ ਨੇ, ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾਏ ਨੇ। ਗੱਲਬਾਤ ਕਰਾਂਗੇ, ਕੁਝ ਹੋਰ ਦੁਕਾਨਦਾਰ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਵੀ ਇਸ ਬਾਜ਼ਾਰ ਦੇ ਵਿੱਚ ਦੁਕਾਨਦਾਰ ਹਾਂ ਜੀ। ਅੱਜ 15 15 20 ਦਿਨ ਹੋ ਗਏ ਜੀ, ਰੋਜ਼ ਬਰਸਾਤ ਦਾ ਪਾਣੀ ਇੱਥੇ ਆ ਕੇ ਰੁਕ ਜਾਂਦਾ। ਸਾਡਾ ਆਉਣਾ ਜਾਣਾ ਇੱਥੇ ਮੁਸ਼ਕਲ ਹੋਇਆ ਪਿਆ ਹੈ। ਪਾਣੀ ਇੱਥੇ ਖਲੋ ਜਾਂਦਾ ਹੈ, ਮੱਛਰ ਮੱਖੀਆਂ ਦਾ ਘਰ ਹੈ ਇੱਥੇ ਤੇ ਬਿਮਾਰੀਆਂ ਸਾਡੇ ਲਾਗੇ ਲਾਗੇ ਘੁੰਮਦੀਆਂ ਪਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਬਾਜ਼ਾਰ 15 ਸਾਲ ਹੋ ਗਏ, ਬਾਜ਼ਾਰ ਹਜੇ ਤੱਕ ਨਹੀਂ ਬਣਿਆ। ਕਿੰਨੀ ਵਾਰੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਕਿੰਨੀ ਵਾਰੀ ਅਸੀਂ ਇੱਥੇ ਆ ਕੇ ਰਿਪੋਰਟਰਾਂ ਨੂੰ ਦਿਖਾ ਚੁੱਕੇ ਹਾਂ ਕਿ ਇਹ ਦੇਖੋ ਸਾਡੇ ਬਾਜ਼ਾਰ ਦਾ ਹਾਲ ਹੈ, ਪਰ ਸੁਣਵਾਈ ਕੋਈ ਨਹੀਂ ਹੈ। ਗਰਾਊਂਡ ਫਲੋਰ ਤੇ ਕੋਈ ਵੀ ਨਹੀਂ ਆਉਂਦਾ। ਉੱਪਰੋਂ ਉੱਪਰੋਂ ਹਾਂ ਜੀ ਕਰਾ ਦਿੰਦੇ ਆ ਜੀ, ਕਰਦੇ ਆ ਜੀ, ਹੋ ਜਾਏਗਾ ਜੀ, ਅੱਜ ਹੋ ਜਾਏਗਾ ਜੀ, ਕੱਲ੍ਹ ਹੋ ਜਾਏਗਾ, ਪਰ ਹੁੰਦਾ ਕੁਛ ਨਹੀਂ ਹੈ। ਔਰ ਤੁਸੀਂ ਦੇਖ ਸਕਦੇ ਹੋ ਨਾਲੀਆਂ, ਨਾ ਕੋਈ ਕੂੜਾ ਚੁੱਕਣ ਵਾਲੇ ਚੰਗੀ ਤਰ੍ਹਾਂ ਕੂੜਾ ਚੁੱਕੇ ਜਾਂਦੇ ਨੇ। ਉਹ ਜਿਹੜਾ ਰਹਿੰਦਾ ਖੁੰਦਾ ਉਹ ਸਾਰਾ ਨਾਲੀਆਂ ਚਲੇ ਜਾਂਦਾ, ਉਹ ਨਾਲੀਆਂ ਜਾ ਕੇ ਸਾਰਾ ਜਾਮ ਹੋ ਜਾਂਦਾ ਹੈ। ਔਰ ਅਸੀਂ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹਾਂ ਕਿ ਇਹਦੀਆਂ ਨਾਲੀਆਂ ਜਿਹੜੀਆਂ ਉਹ ਦੁਬਾਰਾ ਇਹ ਪਵਾਈਆਂ ਜਾਣ ਵੱਡੀਆਂ, ਜਿਹਦੇ ਨਾਲ ਕਿ ਪਾਣੀ ਦਾ ਪੂਰਾ ਨਿਕਾਸ ਹੋਵੇ ਤੇ ਸਾਡੇ ਬਾਜ਼ਾਰ ਦੀ ਕੋਈ ਹਾਲਾਤ ਜਿਹੜੇ ਸੁਧਰਨ, ਜਿਹਦੇ ਨਾਲ ਸਾਡਾ ਆਉਣਾ ਜਾਣਾ ਜਿਹੜਾ ਉਹ ਸਹੀ ਹੋਵੇ। ਤੇ ਗ੍ਰਾਹਕ ਦੀ ਜਿਹੜੀ ਹੈ ਇੱਥੇ ਆਉਣਾ ਬਹੁਤ ਮੁਸ਼ਕਿਲ ਹੈ। ਬਾਹਰ ਦਾ ਗਾਹਕ ਬਾਹਰ ਹੀ ਰਹਿ ਜਾਂਦਾ ਹੈ, ਇੱਥੇ ਤੱਕ ਆਉਂਦਾ ਹੀ ਨਹੀਂ ਔਰ ਸਾਰਾ ਪਾਣੀ ਇੱਥੇ ਰੁਕ ਜਾਂਦਾ ਹੈ ਜਦੋਂ ਬਰਸਾਤਾਂ ਆਉਂਦੀਆਂ ਨੇ ਔਰ ਸਾਡਾ ਬਹੁਤ ਮੁਸ਼ਕਿਲ ਹੋਇਆ ਪਿਆ ਇੱਥੇ। 2-3 ਮਹੀਨੇ ਸਾਡੇ ਬਹੁਤ ਮੁਸ਼ਕਿਲ ਗੁਜ਼ਰਦੇ ਆ ਜੀ।
ਕਿ ਸਰਕਾਰ ਵੱਲੋਂ ਤਾਂ ਕਿ ਕਾਫੀ ਦਾਅਵੇ ਕੀਤੇ ਜਾ ਰਹੇ, ਅੰਮ੍ਰਿਤਸਰ ਦੇ ਜਿਹੜੇ ਮੇਅਰ ਨੇ ਰਿੰਕੂ ਜੀ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਜਿਹੜਾ ਕਾਫੀ ਵੱਡੇ ਪੱਧਰ ਤੇ ਜਿਹੜੇ ਕੰਮ ਚੱਲ ਰਹੇ ਨੇ ਸਾਫ਼ ਸਫਾਈਆਂ ਦੇ, ਸ਼ਹਿਰਾਂ ਦੇ ਵਿੱਚ ਸੀਵਰੇਜ ਦੇ ਕੰਮ ਚੱਲ ਰਹੇ ਨੇ। ਫਿਰ ਇਸ ਵੇਲੇ ਜਿੱਥੇ ਇੱਥੇ ਇੰਨਾ ਵੱਡਾ ਵਪਾਰ ਜਿਹੜਾ ਇੱਥੇ ਮੇਨ ਹੱਬ ਮੰਨਿਆ ਜਾਂਦਾ ਅੰਮ੍ਰਿਤਸਰ ਦੀ ਮਾਰਕੀਟ ਨੂੰ, ਫਿਰ ਇਸ ਵਾਲੇ ਪਾਸੇ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ?
ਦੇਖੋ ਜੀ, ਇਹ ਵਾਕਈ ਹੀ ਮੇਨ ਹੱਬ ਹੈਗਾ। ਇੱਥੋਂ ਸਾਰੇ ਜਿੰਨੇ ਵੀ ਜ਼ਿਲ੍ਹੇ ਨੇ ਛੋਟੇ ਛੋਟੇ, ਸਾਰਿਆਂ ਨੂੰ ਇੱਥੋਂ ਸਮਾਨ ਜਾਂਦਾ ਹੈ ਔਰ ਚੰਗੇ ਪੱਧਰ ਤੇ ਸਮਾਨ ਜਾਂਦਾ ਹੈ। ਔਰ ਅੱਜ ਤੁਸੀਂ ਇਸ ਸੜਕ ਦਾ ਹਾਲ ਦੇਖ ਲਓ, 15 ਸਾਲ ਹੋ ਗਏ ਇਸ ਸੜਕ ਨੂੰ ਕੋਈ ਬਣਵਾਉਣ ਤੇ ਨਹੀਂ ਆਇਆ। ਔਰ ਪ੍ਰਸ਼ਾਸਨ ਕਹਿੰਦਾ ਜ਼ਰੂਰ ਹੈ ਕਿ ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਪਰ ਤੁਸੀਂ ਗਰਾਊਂਡ ਫਲੋਰ ਤੇ ਆਓ, ਦੇਖੋ ਇਹ ਸੜਕ ਬਣੀ ਨੂੰ ਕਿੰਨੇ ਸਾਲ ਹੋ ਗਏ ਨੇ ਔਰ ਕਿੰਨੇ ਟੋਏ ਟਿੱਬੇ ਨੇ। ਰਕਸ਼ੇ ਵਾਲੇ ਬੜੇ ਮੁਸ਼ਕਲ 5-5 ਕੁਇੰਟਲ ਵਜਨ ਦੋ ਦੋ ਬੰਦੇ ਲੈ ਕੇ ਤੇ ਧੱਕਾ ਮਾਰਦੇ ਨੇ। ਔਰ ਦੇਖੋ ਸੜਕਾਂ ਦਾ ਹਾਲ ਦੇਖੋ ਕਿੱਦਾਂ ਰਕਸ਼ੇ ਵਾਲੇ ਵਿਚਾਰੇ ਜਾਂਦੇ ਨੇ ਔਰ ਗਰਮੀ ਨਾਲ ਭੈੜਾ ਹਾਲ ਹੋ ਜਾਂਦਾ ਉਹਨਾਂ ਦਾ ਭਾਰ ਖਿੱਚ ਖਿੱਚ ਕੇ। ਔਰ ਸੜਕਾਂ ਵਾਲੇ, ਸੜਕ ਹਜੇ ਤੱਕ ਨਹੀਂ ਬਣੀ। ਅੱਜ ਸਾਨੂੰ 2, 4, 5 ਸਾਲ ਹੋ ਗਏ, ਅਸੀਂ ਰੋਜ਼ ਹੀ ਇਹਨਾਂ ਨੂੰ ਗੁਹਾਰ ਲਵਾਉਂਦੇ ਹਾਂ, ਪਰ ਸਾਡੀ ਸੁਣਦਾ ਕੋਈ ਨਹੀਂ।
ਮੌਜੂਦਾ ਜਿਹੜੇ ਵਿਧਾਇਕ ਨੇ ਉਹ ਕਿੰਨੀ ਵਾਰੀ ਆ ਚੁੱਕੇ ਨੇ?
ਦੇਖੋ ਜੀ, ਇੱਥੇ ਤੇ ਕੋਈ ਵੀ ਨਹੀਂ ਆਇਆ ਜੀ। ਇੱਕ ਵਾਰੀ ਅਸਲੀਅਤ ਤੁਹਾਨੂੰ ਦੱਸ ਦਈਏ, ਇੱਕ ਵਾਰੀ ਵੀ ਕੋਈ ਨਹੀਂ ਆਇਆ ਤੇ ਸਾਡਾ ਹਾਲ ਪੁੱਛਣ ਲਈ ਕਿ ਹਾਂਜੀ ਹੈਗੇ ਜੀ, ਚਲੇ ਗਏ ਜੀ। ਔਰ ਤੁਸੀਂ ਦੇਖ ਲਓ ਜੋ ਸਾਡੇ ਹਾਲਾਤ ਨੇ ਔਨ the ground, ਸਾਡੀ ਇਸ ਵੇਲੇ ਪੋਜੀਸ਼ਨ ਐਡੀ ਬਣੀ ਹੋਈ ਹੈ ਕਿ ਅਸੀਂ ਇੱਕ ਇੱਕ ਦੂਜੇ ਜਾ ਕੇ ਤੇ ਹੱਥ ਜੋੜਦੇ ਹਾਂ ਕਿ ਸਾਡਾ ਕੰਮ ਕਰਾਓ, ਪਰ ਸਾਡਾ ਕੰਮ ਕੋਈ ਨਹੀਂ ਕਰਾਉਂਦਾ।
ਵਿਧਾਇਕ ਕਿਹੜੇ ਨੇ ਜੀ ਇੱਥੋਂ ਦੇ?
ਇੱਥੇ ਦੇ ਆਪਣਾ ਤਾਰਾ ਸਾਹਿਬ ਜੀ ਕਾਉਂਸਲਰ ਨੇ ਜੀ ਔਰ ਆਪਣਾ ਤੁਹਾਡੇ ਸੈਂਟਰ ਇਲਾਕੇ ਦੇ ਅਜੇ ਗੁਪਤਾ ਜੀ, ਡਾਕਟਰ ਅਜੇ ਗੁਪਤਾ ਜੀ, ਪਰ ਆਇਆ ਕੋਈ ਨਹੀਂ ਹਜੇ ਤੱਕ ਜੀ।
ਜੀ ਬਿਲਕੁਲ, ਤੁਸੀਂ ਦੁਕਾਨਦਾਰਾਂ ਦਾ ਸੁਣਿਆ ਕਿ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਇਹ ਹਾਲਾਤ ਜਿਹੜੇ ਨੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ ਤਸਵੀਰਾਂ ਜਿਹੜੀਆਂ ਨੇ। ਬਰਸਾਤ ਹੋ ਰਹੀ ਆ, ਬਰਸਾਤ ਦੇ ਵਿੱਚ ਜਿਹੜਾ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਦਿਹਾੜੀਦਾਰ ਜਿਹੜੇ ਬੰਦੇ ਨੇ, ਰਿਕਸ਼ਾ ਚਾਲਕ ਨੇ, ਜਿਹੜੇ ਇੱਥੋਂ ਮਜ਼ਦੂਰੀ ਮਿਹਨਤ ਕਰਕੇ ਆਪਣਾ ਘਰ ਚਲਾਉਂਦੇ ਨੇ, ਪਰ ਜਿਹੜੇ ਹਾਲਾਤ ਨੇ ਜਿਹੜੇ ਖੁਦ ਬਿਆਨ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੁਕਾਨਦਾਰਾਂ ਦਾ ਕਹਿਣਾ ਕਿ ਕਈ ਲੰਬੇ ਸਮੇਂ ਤੋਂ ਜਿਹੜੇ ਨੇ ਇੱਥੇ ਨਾ ਤਾਂ ਵਿਧਾਇਕ ਇੱਥੇ ਪਹੁੰਚੇ ਨੇ ਔਰ ਨਾ ਹੀ ਜਿਹੜੇ ਨੇ ਇੱਥੋਂ ਦੇ ਪਾਰਸ਼ਦ, ਉਹਨਾਂ ਵੱਲੋਂ ਕੋਈ ਉਹਨਾਂ ਦੀ ਸੁਣਵਾਈ ਕੀਤੀ ਜਾ ਰਹੀ ਹੈ। ਦੇਖਣਾ ਹੁਣ ਹੋਏਗਾ ਕਿ ਇਸ ਰਿਪੋਰਟ ਤੋਂ ਬਾਅਦ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਔਰ ਜਿਹੜੇ ਮੌਜੂਦਾ ਪਾਰਸ਼ਦ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਾਹਦਾ ਕੰਮ ਹੈ?
ਸਫਾਈ ਸੇਵਕ।
ਕਾਰਪੋਰੇਸ਼ਨ?
ਹਾਂਜੀ।
ਕੀ ਕਹਿਣਾ ਜੀ, ਕਿਹੜੇ ਬਾਜ਼ਾਰ, ਕਿਹੜੀ ਮਾਰਕੀਟ?
ਇਹ ਮਹਾਰਾਜ ਸਾਰਾ ਏਰੀਆ ਆਪਣੇ ਕੋਲ ਹੀ ਆ।
ਕਿਹੜਾ ਜੀ ਨਾਮ ਏਰੀਆ ਦਾ?
ਇਹ ਦਾਲ ਮੰਡੀ, ਦਾਲ ਮੰਡੀ, ਸਵਾਕ ਮੰਡੀ। ਤੇ ਮੈਂ ਡਿਊਟੀ ਕਰਦਾ ਸਵਾਕ ਮੰਡੀ, ਇਹ ਵੀ ਆਪਣੇ ਕੋਲ ਏਰੀਆ ਹੈ। ਇੱਥੇ ਆਪਾਂ ਨੂੰ ਇਹ ਸਾਲ, ਇੰਨੇ ਸਾਲ ਹੋ ਗਏ ਆ ਇਹਨਾਂ ਨੂੰ ਕਹਿੰਦੇ ਕਿ ਭਾਜੀ ਗੋਇਆ ਤੁਸੀਂ ਬਾਹਰ ਸੁਟਵਾਓ। ਇਹ ਕਹਿੰਦੇ ਪਏ ਆ ਜੀ ਅਸੀਂ ਕੋਈ ਨਹੀਂ ਕਰਾਉਂਦੇ, ਕਰਾਉਂਦੇ ਆ। ਸਵੇਰ ਨੂੰ ਫੇਰ ਇਹਨਾਂ ਦੇ ਬੰਦੇ ਰੋੜ ਦਿੰਦੇ ਆ, ਉਹ ਸਾਰੀਆਂ ਨਾਲੀਆਂ 'ਚ ਪ੍ਰੋਬਲਮ ਆ ਜਾਂਦੀ ਆ। ਉਹ ਅਸੀਂ ਕੱਢ ਕੱਢ ਕੇ ਕਈਆਂ ਨਾਲ ਅੱਕ ਜੀਦਾ ਜੀ, ਕਈਆਂ ਨਾਲ ਕੱਢ ਕੱਢ ਕੇ ਲਾਈ ਦੀ ਬਾਹਰ, ਉਹ ਬਰਸਾਤ ਪੈਂਦੀ ਫੇਰ ਉਹਦੇ ਵਿੱਚ ਰੁੜ ਕੇ ਚੱਲ ਜਾਂਦਾ ਜੀ। ਇਹਦਾ ਮਸਲਾ ਹੱਲ ਇਹ ਜੇ ਕਿ ਇਹਨਾਂ ਨੂੰ ਕਿਹਾ ਜਾਵੇ ਕਿ ਆਪਣਾ ਜਿਹੜਾ ਗੋਇਆ ਨਾ ਬਾਹਰ ਜਾ ਕੇ ਸੁਟਵਾਉਣ, ਇੱਥੇ ਸੁੱਟਣ ਦੀ ਹਿੰਮਤ ਨਾ ਕਰਨ, ਕਿਉਂਕਿ ਸਾਡੇ ਵਾਸਤੇ ਪ੍ਰੋਬਲਮ, ਬਾਜ਼ਾਰ ਦੇ ਵਿੱਚ ਦੁਕਾਨਾਂ ਵਾਲਿਆਂ ਨੂੰ ਵੀ ਪ੍ਰੋਬਲਮ, ਤੇ ਸਾਰੇ ਆਪਣੇ ਬੰਦਿਆਂ ਨੂੰ ਸਾਰੀ ਪ੍ਰੋਬਲਮ ਇਹੋ ਹੀ ਆ ਕਿ ਪਾਣੀ ਖੜਾ ਹੋ ਜਾਂਦਾ, ਨਾ ਕਿਤੇ ਨਿਸਕਾਲ ਚ ਨਾ ਕੁਛ ਹੈਗਾ ਜੀ।
ਕੀ ਨਾਮ ਹੈ ਜਿਨ੍ਹਾਂ ਵੱਲੋਂ?
ਮੇਰਾ, ਹਾਂਜੀ।
ਜਿਨ੍ਹਾਂ ਵੱਲੋਂ ਡੰਗਰ ਰੱਖੇ ਨੇ, ਕੀ ਨਾਮ?
ਕੀ ਨਾਮ? ਬਾਊ ਹੱਥ ਵੇਲਿਆ ਸੱਚਨ ਬਾਊ ਹੈਗਾ ਜੀ। ਉਹਨਾਂ ਦਾ ਪਹਿਲੇ ਫਾਦਰ ਹੁੰਦੇ ਸੀ, ਫਾਦਰ ਹੁੰਦੇ ਸੀ ਹਲਦੀ ਵਾਲੇ। ਉਹਨਾਂ ਨੂੰ ਵੀ ਅਸੀਂ ਕਹਿ ਕਹਿ ਕੇ ਆ ਕੇ, ਪਹਿਲੇ ਹੁੰਦੀਆਂ ਸੀ ਟਰਾਲੀਆਂ ਸਾਡੀਆਂ ਵੱਡੀਆਂ, ਅਸੀਂ ਇਹਨਾਂ ਦਾ ਗੋਬਰ ਚੁੱਕਦੇ ਸੀ, ਆਪਾਂ ਟਰਾਲੀ 'ਚ ਪਾ ਕੇ ਲੈ ਜਾਂਦੇ ਸੀ ਤੇ ਬਾਹਰ ਹੱਥ ਤੇ ਸੁੱਟਦੇ ਨੇ। ਇਹਨਾਂ ਨੇ ਜਦੋਂ ਸਾਡੀਆਂ ਗੱਡੀਆਂ ਬੰਦ ਹੋ ਗਈਆਂ, ਇਹਨਾਂ ਨੇ ਨਾਲੀਆਂ 'ਚ ਸੁੱਟਣਾ ਸਟਾਰਟ ਕਰਤਾ ਜੀ।
ਕਾਰਪੋਰੇਸ਼ਨ ਅਫਸਰ ਵੱਲੋਂ ਕੰਪਲੇਂਟ ਨਹੀਂ ਹੋਈ?
ਕੰਪਲੇਂਟਾਂ ਅਸੀਂ, ਸਾਡੇ ਅਫਸਰ ਵੀ ਆਣ ਕੇ, ਸਾਡੇ ਅਫਸਰ ਵੀ ਆਣ ਕੇ ਇਹਨਾਂ ਨੂੰ ਬਥੇਰਾ ਕਿਹਾ, ਇਹਨਾਂ ਨੇ ਕਿਤੇ ਨਹੀਂ ਸੁਣਾਈ ਕੀਤੀ। ਸਾਡੇ ਸੈਨੇਟਰੀ ਇੰਸਪੈਕਟਰ ਵੀ ਆਏ ਸੀ।
ਸ਼ਹਿਰ 'ਚ ਡੰਗਰ ਜਿਹੜੇ ਨੇ, ਗਊਆਂ ਜਿਹੜੀਆਂ ਨੇ, ਅਲਾਉ ਨੇ?
ਨਹੀਂ।
ਰੱਖ ਸਕਦੇ?
ਨਹੀਂ ਜੀ, ਨਹੀਂ। ਇੱਕ ਅੱਧਾ ਡੰਗਰ ਰੱਖ ਸਕਦੇ ਹੁਣ ਮਹਾਰਾਜ, ਉਹਦੇ ਚਾਰ ਚਾਰ ਪੰਜ ਪੰਜ ਡੰਗਰ, ਉਹ ਗੋਬਰ ਕਿੱਥੇ ਜਾਏਗਾ? ਇੱਕ ਅੱਧੇ ਡੰਗਰ ਦਾ ਤੇ ਚੱਲ ਰੋੜ ਦੇਣ ਤੇ ਅਸੀਂ ਉਹ ਤੇ ਨਿਕਲ ਜਾਂਦਾ। ਚਾਰ ਚਾਰ ਪੰਜ ਡੰਗਰਾਂ ਦਾ ਹੋਏਗਾ, ਉਹ ਕਿੱਥੋਂ ਨਿਕਲੇਗਾ?